ਅਸੀਂ ਤਾਂ ਐਕਸ਼ਨ ਚੱਲੇ ਰਹਿੰਦੇ ਆ।
ਸਾਰਾ ਕੁਝ ਹੈਗਾ ਬਾਬਾ ਜੀ, ਆਪਾਂ ਦੇਖ ਕੇ ਅਣਦੇਖਾ ਕਰ ਰਹੇ ਹਾਂ ਜੀ।
ਨਹੀਂ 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 ਅਸੀਂ ਅਸੀਂ ਗੁਰੂ ਘਰ ਖੜ ਖੜ ਕੇ ਝੂਠ ਨਹੀਂ ਬੋਲਦੇ, ਇਦਾਂ ਨਹੀਂ ਕਰਦੇ ਕੰਮ।
ਠੀਕ ਆ ਜੀ। ਹਾਂਜੀ, ਨਹੀਂ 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 ਨਹੀਂ
ਨਹੀਂ ਨਹੀਂ, ਅਣਦੇਖਾ ਕਰਨ ਦਾ ਤਾਂ ਮਤਲਬ ਹੀ ਨਹੀਂ ਭਾਜੀ।
ਨਹੀਂ ਨਹੀਂ ਬਾਬਾ ਜੀ, ਮੈਨੂੰ ਤਾਂ ਤਿੰਨ ਮਹੀਨਿਆਂ ਤੋਂ ਪਤਾ ਲੱਗ ਗਿਆ ਜੀ।
ਗੁਰੂ ਘਰ ਦੀ ਬੇਅਦਬੀ ਅਸੀਂ ਅਣਦੇਖੀ ਕਰਾਂਗੇ? ਭਾਜੀ, ਅਸੀਂ ਅਣਦੇਖੀ ਨਹੀਂ ਕਰ ਸਕਦੇ
ਦਸ
ਤੁਸੀਂ ਬਾਰਾਂ ਸਾਲ
ਹੈਗੇ।
ਬਾਰਾਂ ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਨੂੰ।
ਦਸ ਸਾਲ ਤੁਹਾਨੂੰ ਬਾਰਾਂ ਸਾਲ ਹੋ ਗਏ
ਯਾਰ ਬਾਰਾਂ ਕੋਈ ਕੋਈ ਕੰਮ ਹੀ ਨਹੀਂ ਕੀਤਾ ਇਹਨਾਂ ਨੇ ਇਦਾਂ ਦਾ। ਬਾਰਾਂ ਸਾਲ 'ਚ ਕੋਈ ਕੰਮ ਨਹੀਂ ਇਦਾਂ ਦਾ ਕੀਤਾ ਹੈਗਾ।
ਬਾਬਾ ਜੀ। ਪਤਾ ਹੈ ਜੋ ਜੇ ਬਾਬਾ ਜੀ ਆਪਾਂ ਸੈਂਟ ਲਾਵਾਂਗੇ ਨਾ ਤੇ ਸੈਂਟ ਉਹ ਸਾਰੇ ਕਮਰੇ 'ਚ ਖਿਲਰੂਗਾ, ਤੇ ਜੇ ਆਪਾਂ ਸੈਂਟ ਲਾਵਾਂਗੇ ਨਹੀਂ ਤੇ ਦੂਜੇ ਪਾਸੇ ਕਿੱਦਾਂ ਖਿਲਰ ਜੂ ਸੈਂਟ?
ਹਾਂ, ਬਿਲਕੁਲ ਆਊਗਾ, ਬਿਲਕੁਲ ਹਾਂ, ਬਿਲਕੁਲ ਠੀਕ ਹੈ, ਬਿਲਕੁਲ
ਮੈਨੂੰ ਇਹਦਾ ਜਵਾਬ ਦਿਓ ਤੁਸੀਂ, ਤੁਸੀਂ
ਨਹੀਂ ਨਹੀਂ, ਉਹ ਤਾਂ
ਠੀਕ ਹੈ,
ਪ੍ਰਧਾਨ ਹੋ,
ਤੁਹਾਡੀ ਗੱਲ, ਉਹ ਤਾਂ ਤੁਹਾਡੀ ਗੱਲ ਗਲਤ ਹੈ।
ਬਿਲਕੁਲ ਠੀਕ ਹੈ।
ਠੀਕ ਹੈ ਨਾ? ਗਲਤ ਗੱਲ ਆ। ਤੇ ਜੇ ਕੋਈ ਕਾਂਡ ਹੋਇਆ ਜਾਂ ਕੋਈ ਐਕਸ਼ਨ ਹੋਇਆ ਤਾਂ ਤੁਹਾਡੇ
ਅਸੀਂ ਬਾਬਾ ਜੀ ਪਹਿਲਾਂ ਵੀ ਆਣਾ ਸੀ, ਤੁਸੀਂ ਗਏ
ਹੂੰ ਹੂੰ
ਤੱਕ ਤਾਂ ਹੀ ਖਬਰ ਪਹੁੰਚੀ।
ਸੀ ਫਿਰੋਜ਼ਪੁਰ,
ਹਾਂ, ਮੈਂ
ਗਏ ਸੀ ਨਾ ਫਿਰੋਜ਼ਪੁਰ,
ਗਏ ਸੀ, ਸਾਨੂੰ ਤਾਂ ਨਹੀਂ ਪਤਾ।
ਨਹੀਂ, ਫਰੀਦਕੋਟ, ਫਰੀਦਕੋਟ,
ਫਰੀਦ ਪਤਾ ਨਹੀਂ ਫਰੀਦਕੋਟ
ਕਿਤੇ ਵੀ ਲਾ ਲਓ, ਬਾਹਰ
ਹਾਂ ਹਾਂ, ਫਰੀਦਕੋਟ
ਜਿੱਥੇ ਵੀ ਗਏ।
ਗਏ ਸੀ, ਦੋ ਦਿਨ ਤਿੰਨ ਦਿਨਾਂ ਬਾਅਦ ਆਏ ਹਾਂ, ਸਾਨੂੰ ਤਾਂ ਨਹੀਂ ਪਤਾ, ਤੇ ਕਿਸੇ ਨੇ ਦੱਸਿਆ ਤਾਂ ਹੀ ਪਤਾ ਲੱਗਾ ਬਾਬਾ ਜੀ ਸਾਨੂੰ।
ਗਿਆ ਸੀ ਮੈਂ। ਹਾਂ ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜੀ ਆਇਆਂ
ਇਹ
ਠੀਕ ਹੈ ਨਾ ਬਾਬਾ ਜੀ,
ਨੂੰ ਹੈ,
ਮੁਸ਼ਕ
ਸਾਨੂੰ ਸਾਰਾ ਪਤਾ ਬਾਬਾ ਜੀ।
ਜੀ ਆਇਆਂ
ਅਸੀਂ
ਬਸ ਇਹੀ ਕਹਿੰਦੇ ਆ
ਨੂੰ ਹੈ ਜੀ।
ਅਸੀਂ ਕਹਿਣਾ ਨਹੀਂ ਚਾਹੁੰਦੇਗੇ।
ਵੀ ਨਿਮਰਤਾ ਨਾਲ ਕੰਮ ਹੋ ਜੇ ਤਾਂ ਬਹੁਤ ਵਧੀਆ ਗੱਲ ਆ ਜੀ।
ਮੈਂ ਕਿਹਾ ਨਿਮਰਤਾ ਤਾਂ ਏਦਾਂ ਹੋਣਾ ਹੀ, ਨਿਮਰਤਾ ਨਾਲੇ ਹੋਊਗਾ ਇਹ, ਠੀਕ ਹੈ
ਠੀਕ ਆ ਜੀ।
ਹਾਂ, ਤੇ ਆਪਾਂ ਚੰਗੇ ਨਹੀਂ ਲੱਗਦੇ ਇਦਾਂ ਦੀਆਂ ਹਰਕਤਾਂ ਕਰਦੇ।
ਨਾ? ਕੋਈ ਕਹਾਣੀ ਨਹੀਂ ਹੈਗੀ। ਅਸੀਂ ਤਾਂ ਖੁਦ ਪਹਿਰਾ ਦੇਈਦਾ, ਹਰ ਇੱਕ ਗੱਲ ਤੇ ਪਹਿਰਾ ਦੇਈਦਾ ਭਾਜੀ, ਵੀ ਕੋਈ ਗੱਲ ਇਦਾਂ ਦੀ ਬੇਅਦਬੀ ਵਾਲੀ ਸਾਡੇ ਗੁਰਦੁਆਰੇ ਹੋਵੇ ਨਾ, ਠੀਕ ਹੈ ਨਾ? ਅਸੀਂ ਤਾਂ ਪਹਿਰਾ ਦੇਈਦਾ।
ਬਿਲਕੁਲ ਬਿਲਕੁਲ ਨਹੀਂ ਹੋਣੀ
ਹਾਂ,
ਤੇ ਜ਼ਰੂਰੀ ਹੈ ਪਹਿਰਾ ਦੇਣਾ, ਸਾਡਾ ਫਰਜ਼ ਬਣਦਾ।
ਚਾਹੀਦੀ ਕੋਈ।
ਆਪਣੇ ਪਿਓ ਦਾ ਨਹੀਂ ਪਹਿਰਾ ਦੇਣਾ ਤੇ ਹੋਰ ਕਿਹਦਾ ਦੇਣਾ ਹੈਗਾ?
ਹੋਰ ਕਿਹਦਾ ਦੇਣਾ ਹੈਗਾ?
ਕਿਉਂ ਨਹੀਂ, ਕਿਉਂ ਨਹੀਂ,
ਬਿਲਕੁਲ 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 ਬਿਲਕੁਲ।
ਸਾਡਾ ਪਿਓ ਆ ਉਹ, ਤੇ ਗਲਤ ਹੈ। ਤੇ ਜੇ ਪਿਓ ਦਾ ਨਹੀਂ ਪਹਿਰਾ ਦੇਣਾ, ਹੋਰ ਕਿਹਦਾ ਦੇਣਾ ਹੈਗਾ?
ਨਹੀਂ ਜੀ ਨਹੀਂ, ਹਾਂ,
ਬਿਲਕੁਲ।
ਤੇ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹੈਗੇ ਆ ਵੀ ਇਦਾਂ ਦੀਆਂ ਹਰਕਤਾਂ ਜਿੰਨੇ ਵੀ ਗੁਰੂ ਘਰ ਦੇ ਗੁਰੂ ਘਰ ਬਣੇ ਹੋਏ ਆ, ਜਿੰਨੇ ਵੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਆਪਣਾ ਪਹਿਰਾ ਦਿਓ। ਜਿੰਨੇ ਵੀ ਪ੍ਰਧਾਨ ਆ, ਕੱਲੀਆਂ ਬਾਲਟੀਆਂ ਜੋਗੇ ਨਾ ਰਹੋ ਤੇ ਜਾਂ ਗੋਲਕਾਂ ਦੇ ਵਿੱਚ ਪੈਸੇ ਪਵਾਉਣ ਜੋਗੇ ਨਾ ਰਹੋ।
ਨਾ ਜੀ, ਨਾ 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 ਨਾ।
ਆਪਾਂ ਗੁਰੂ ਘਰ ਦੀ ਸੇਵਾ ਕਰਨੀ ਹੈਗੀ ਆ ਤੇ ਗੁਰੂ ਘਰ ਦੇ ਵਿੱਚ ਰਹਿਣਾ ਆਪਾਂ।
ਹਾਂ,
ਤੇ ਇਹ ਗੱਲ ਨਹੀਂ ਵੀ ਪ੍ਰਧਾਨ ਜੀ ਆਪਾਂ ਬਾਲਟੀਆਂ ਜੋਗੇ ਰਹਿ ਜਾਈਏ।
ਸਾਡੀ ਤਾਂ ਪਹਿਲ ਹੀ ਪਹਿਲ ਸੇਵਾ ਦੀ ਹੈ ਜੀ,
ਇੱਕ ਮਿੰਟ,
ਹਾਂਜੀ,
ਪਹਿਲ ਸੇਵਾ ਦੀ ਹੈ।
ਅਜੇ ਤਿੰਨ ਦਿਨ ਪਹਿਲਾਂ ਹੀ ਬਾਬਾ ਜੀ ਦਾ ਆਇਆ ਵਚਨ, ਇਹਨਾਂ ਨੇ ਕਿਹਾ ਵੀ ਆਪਾਂ ਅਸੀਂ ਨੌ ਦਸ ਨੌ ਦਸ ਵਜੇ ਚਲੇ ਜਾਂਦੇ ਆ, ਦਸ ਵਜੇ ਤੋਂ ਬਾਅਦ
ਹਾਂ ਹਾਂ,
ਮੈਂ ਸਾਨੂੰ ਇਹ ਵੀ ਸਾਨੂੰ ਪਤਾ ਲੱਗਿਆ ਪ੍ਰਧਾਨ ਜੀ, ਤੁਹਾਡੀ ਮੈਂ ਗੱਲ ਰੋਕਦਾ ਇੱਥੇ, ਸਾਨੂੰ ਇਹ ਵੀ ਪਤਾ ਲੱਗਿਆ ਵੀ ਜਦੋਂ ਸਾਰੀ ਸੰਗਤ ਚਲੀ ਜਾਂਦੀ ਹੈ
ਬੰਦਾ। ਹਾਂਜੀ ਜੀ
ਹੂੰ
ਉਸ ਤੋਂ ਬਾਅਦ ਬੀਬੀਆਂ ਆਉਂਦੀਆਂ ਨੇ ਤੇ ਉਹਨਾਂ ਦਾ ਫਿਰ ਮੂੰਹ ਮਾਇਆ ਸੈੱਲਦੀਆਂ ਨੇ ਤੇ ਸੈੱਲ ਕੇ ਫੇਰ ਜਾ ਕੇ ਉਹ ਕੱਢ ਕੇ
ਜੀ ਜੀ ਜੀ।
ਸਾਢੇ ਸਾਢੇ ਦਸ ਵਜੇ ਤੱਕ ਗੇਟ ਖੁੱਲ੍ਹਾ ਰਹਿੰਦਾ ਬਾਬਾ ਜੀ,
ਬਾਹਰੋਂ ਬਾਹਰ ਕੱਢ ਦਿੰਦੇ। ਬਾਬਾ ਜੀ ਮੈਂ ਕਹਿੰਦਾ ਤੈਨੂੰ ਬੰਦਾ ਤੇਰੇ
ਸਾਢੇ ਦਸ ਵਜੇ ਤੱਕ ਰਹਿੰਦਾ ਜੀ,
ਰਹਿੰਦਾ ਨਾ?
ਸਾਹਮਣੇ ਖੜਾ ਕਰਨਾ।
ਸਾਢੇ ਦਸ ਬੰਦ ਹੁੰਦਾ ਹੈਗਾ।
ਕੈਮਰੇ ਦਾ
ਅਸੀਂ ਤਾਂ ਸੇਵਾਦਾਰ ਇੱਕ ਹੋਰ ਰੱਖਣ ਲੱਗੇ ਹਾਂ ਜਿਹੜਾ ਸਾਰਾ ਦਿਨ ਇੱਥੇ ਹਾਜ਼ਰ ਰਹੇ।
ਉਹ ਤਾਂ ਅਸੀਂ ਤਾਂ ਉਹ ਇਹ
ਹਾਂ,
ਹਾਂ, ਅਸੀਂ ਤਾਂ ਸੇਵਾਦਾਰ ਰੱਖਣ ਲੱਗੇ
ਪ੍ਰਪੋਜ਼ਲ ਸਾਡੀ ਆ ਆ ਚੁੱਕੀ ਹੈ, ਅਸੀਂ ਤਾਂ ਸੇਵਾਦਾਰ ਇੱਕ ਹੋਰ ਰੱਖਣ ਲੱਗੇ ਹਾਂ।
ਆਉਂਦੀਆਂ ਨੇ ਬੀਬੀਆਂ ਖੁਦ, ਤੈਨੂੰ ਨਹੀਂ ਪਤਾ ਹੋਊਗਾ ਤੂੰ ਸਾਈਡ ਤੇ।
ਅੱਗੇ ਤਾਂ ਮੈਂ ਕਿਹਾ ਵੀ ਮਾੜਾ ਮੋਟਾ ਤਿਆਰ ਕਰਕੇ ਵੇਖ ਕਰ
ਮੈਂ ਨਹੀਂ, ਮੈਂ ਕਿਹਾ ਉਹਦੀ ਭੈਣ ਭਾਵੇਂ ਉਹ ਭਾਵੇਂ ਉਹ ਕਰ ਲੈਂਦੀ ਜੂੜਾ ਜਿਹੜਾ, ਇਹ ਥੋੜੀ ਹੁਣ ਉਹਨਾਂ
ਤੇ ਜੇ ਤੁਹਾਨੂੰ ਹੁਣੇ ਉਹ
ਨਹੀਂ
ਨੇ
ਕੈਮਰੇ ਲੈਣਾ ਫੇਰ।
ਨਹੀਂ,
ਕਰ ਲਈ, ਉਹ ਕਰ ਲਈ, ਉਹ ਉਹ ਵੀ ਤੇ ਗੁਰਦੁਆਰੇ ਆ ਨਾਲੇ, ਉਹ ਕਿਹੜਾ ਨਹੀਂ ਹੈਗੇ।
ਕੌਣ?
ਜਿਹੜੇ।
ਚ ਆ ਗਿਆ ਫਿਰ ਤੁਹਾਨੂੰ ਔਖਾ ਹੋਊਗਾ।
ਹਾਂ, ਨਹੀਂ ਨਹੀਂ, ਅਸੀਂ ਉੱਥੇ ਤਾਂ ਗੱਲੇ ਨਹੀਂ ਤੁਹਾਡੇ ਤੱਕ ਜਾਣ
ਹਾਂ
ਠੀਕ ਹੈ ਜੀ।
ਦਿੰਦੇ,
ਹਾਂਜੀ,
ਹਾਂਜੀ ਹਾਂਜੀ।
ਚਿੰਤਾ ਨਾ ਕਰੋ।
ਤੇ ਇਹ ਚੀਜ਼ਾਂ ਨੂੰ ਆਪਾਂ ਕਵਰ ਕਰੀਏ ਤੇ ਚੰਗੀ ਗੱਲ ਨਹੀਂ ਹੈਗੀ ਕਿ ਜੋ ਵੀ
ਹਾਂ,
ਬਾਈਟ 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 ਹੀ ਕਰਨਾ, ਵਨ ਟੂ।
ਸਾਡੇ ਵੱਲੋਂ ਇਹ ਫ੍ਰੀ ਹੈ ਜੀ ਹੁਣ ਬਸ, ਸਾਡੇ ਵੱਲੋਂ ਇਹ ਫ੍ਰੀ ਹੈ।
ਨਹੀਂ ਹੁਣ ਤਾਂ ਫ੍ਰੀ ਕਰੋਗੇ ਬਾਬਾ ਜੀ ਤੁਸੀਂ,
ਹਾਂ, ਸਾਡੇ ਵੱਲੋਂ
ਤੇ ਆਪਾਂ
ਹੁਣ
ਹੋ ਗਿਆ ਤੁਹਾਡਾ, ਕਰ ਲਿਆ?
ਇਹ ਗੱਲ ਕਹਿਣਾ, ਹੁਣ ਤਾਂ ਤੁਸੀਂ ਕਰਨਾ ਹੀ ਕਰਨਾ, ਕਿਉਂ ਹੁਣ ਤੁਹਾਨੂੰ ਸਾਨੂੰ ਪਤਾ ਲੱਗ ਗਿਆ।
ਤਾਂ ਫ੍ਰੀ ਕਰੋਗੇ ਤੁਸੀਂ।
ਹੋ
ਸਾਨੂੰ ਪਤਾ
ਹੁਣ
ਗਿਆ ਕਲੀਅਰ?
ਲੱਗੂਗਾ ਤਾਂ ਹੀ ਕਰਾਂਗੇ ਨਾ।
ਬਾਬਾ ਜੀ ਮੈਨੂੰ ਪਹਿਲੇ
ਗੱਲ ਤਾਂ ਇਹ ਹੀ ਹੈ ਨਾ।
ਖਾਲਸਾ ਜੀ, ਇੱਧਰ ਆਓ ਮਾੜਾ ਜਿਹਾ।
ਜਦੋਂ ਮੈਨੂੰ ਪਤਾ ਲੱਗਿਆ ਨਾ, ਮੈਂ ਪਹੁੰਚਿਆ ਤੇ ਮੈਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਇੱਥੇ ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਇਆ ਸੈੱਲਦੀਆਂ ਨੇ, ਉਹ ਸੈੱਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ- ਪ੍ਰਧਾਨ ਜੀ ਨਾਲ ਗੱਲ ਕਰੋ ਮਾੜਾ ਜਿਹਾ।
ਗੁਰਦੁਆਰਾ ਪ੍ਰਭਾਤ ਨਗਰ,
ਮਤਲਬ ਅ, ਕੀ ਆ ਕੇ ਤੁਸੀਂ ਦੇਖਿਆ, ਕੀ ਨਜ਼ਰ ਆਇਆ ਇੱਥੇ?
ਕੀ ਨਾਮ ਹੈ ਬਾਈ? ਇਹ ਢੋਲੇ ਵਾਲ ਦੱਸਿਆ ਜੀ ਸਾਨੂੰ।
ਢੋਲੇ ਵਾਲ ਗੁਰਦੁਆਰਾ ਪ੍ਰਭਾਤ।
ਇੱਥੇ ਕੁਝ ਆਇਆ ਨਜ਼ਰ ਜਦੋਂ?
ਨਜ਼ਰ? ਹਾਂਜੀ ਹਾਂਜੀ, ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। ਤਿੰਨ ਮਹੀਨੇ ਤੋਂ ਫੋਨ ਆ ਰਿਹਾ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ ਜਾਂਦੇ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਵਾ- ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲਣਾ ਹੀ ਹੈ।
ਹੂੰ ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਵੀ ਕਿਉਂ ਨਹੀਂ ਠੱਲ ਪੈ ਰਹੀ, ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਤੇ ਇਹ ਚੀਜ਼ਾਂ ਹਾਂਜੀ ਦੇਖੋ ਜੀ, ਕੁਛ
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਹੁੰਦਾ ਸਵਾਲ ਵੱਡਾ, ਇਹ ਬੇਅਦਬੀ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ, ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ ਦਸ ਵਜੇ ਤੋਂ ਗਿਆਰਾਂ ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ ਬਾਰਾਂ ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ ਆ।
ਪਰ ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ ਕੁਝ।
ਉਹਨੂੰ ਯਾਰ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ। ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ ਇੱਥੇ
ਹੈਗਾ ਹੈਗਾ ਹੈਗਾ
ਹੈਗਾ ਜੀ, ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ।
ਕਰਦੇ ਸੀ?
ਹੈਗਾ।
ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਆ ਸਾਹਮਣੇ। ਦੋ ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਹੁਣ ਕੀ ਸੋਲੂਸ਼ਨ ਨਿਕਲਿਆ ਫਿਰ?
ਸੋਲੂਸ਼ਨ ਇਹ ਹੁਣ ਪ੍ਰਧਾਨ ਸਾਹਿਬ ਜੀ ਕਹਿੰਦੇ ਪਏ ਵੀ ਅਸੀਂ ਕਰਦੇ ਆਂ, ਬਾਕੀ ਬੈਠ ਲਓ ਪ੍ਰਧਾਨ ਸਾਹਿਬ ਦੀ ਕੀ ਕਹਿੰਦੇ ਹੈਗੇ ਆ।
ਅਸੀਂ ਆਪੇ ਕਰ ਦੇਣਾ ਜੀ। ਅਸੀਂ ਸਵੇਰੇ ਇੱਕ ਦੋ ਤਿੰਨ ਕਰਕੇ ਫਾਰਗ ਕਰ ਦੇਣੇ ਨੇ।